ਸੱਤ ਚਾਰ ਵੀਹ ਸੌ ਪੱਚੀ ਨੂੰ ਬਾਪੂ ਜੀ ਨੂੰ ਲੈ ਕੇ ਆਏ ਸੀ ਤੇ ਚੌਵੀ ਵੀਹ ਚਾਰ ਪੱਚੀ ਨੂੰ ਬਾਪੂ ਚੜ੍ਹਾਈ ਕਰ ਗਏ। ਤੇਰਾਂ ਦਿਨਾਂ ਦਾ ਸਫ਼ਰ ਬਾਪੂ ਨੇ manukhta di sewa ਦੇ ਵਿੱਚ ਬਿਤਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹਾ ਚੀਰੀ ਲਿਖਿਆ ਤੇਹਾ ਹੁਕਮ ਕਮਾਇਆ, ਘੱਲੇ ਆਵੇ ਨਾਨਕਾ ਸੱਦੇ ਉੱਠ ਜਾਹਾ। ਤੇ ਮਹਾਂਵਾਕ ਅਨੁਸਾਰ ਬਾਪੂ ਜਗਦੀਸ਼ ਚੰਦਰ ਜੀ ਇਸ ਦੁਨੀਆ ਤੋਂ ਅਲਵਿਦਾ ਗਏ। ਬਾਪੂ ਜਗਦੀਸ਼ ਚੰਦਰ ਜੀ ਦਾ ਜੀਵਨ ਕਿੱਥੇ ਸ਼ੁਰੂ ਹੋਇਆ, ਕਿੱਥੇ ਜਨਮ ਹੋਇਆ, ਕਿਹੜੇ ਹਾਲਾਤਾਂ ਦੇ ਵਿੱਚ ਬਚਪਨ ਤੇ ਜਵਾਨੀ ਦਾ ਪਹਿਰ ਬੀਤਿਆ, ਕਿੱਥੇ ਜਾ ਕੇ ਆਪਣੀ ਉਮਰ ਦਾ ਉਹ ਆਖਰੀ ਸਫ਼ਰ ਤੈਅ ਕੀਤਾ, ਕਿਵੇਂ ਕਿੱਥੇ ਕਿੱਥੇ ਦਾਣਾ ਪਾਣੀ ਚੁਗਿਆ, ਇਹ ਨਾ ਤਾਂ ਬਾਪੂ ਨੂੰ ਪਤਾ ਸੀ ਤੇ ਨਾ ਹੀ ਅੱਜ ਆਪਾਂ ਨੂੰ ਪਤਾ ਕਿਸੇ ਨੂੰ ਵੀ ਸਾਡਾ ਆਉਣ ਵਾਲਾ ਸਮਾਂ ਵਾ ਜਿਹੜਾ ਉਹ ਕਿੱਦਾਂ ਦਾ ਹੋਊਗਾ, ਕਿੱਥੇ ਹੋਊ, ਸਾਡਾ ਅੰਤ ਕਿਵੇਂ ਹੋਊ, ਕਿੱਥੇ ਹੋਊ, ਕਿਸ ਵੇਲੇ ਹੋਊ, ਕਿਹੜੇ ਹਾਲਾਤਾਂ ਦੇ ਵਿੱਚ ਹੋਊ, ਇਹ ਸਾਨੂੰ ਕੁਛ ਨਹੀਂ ਪਤਾ। ਬਾਪੂ ਜੀ ਨੂੰ ਅਸੀਂ ਲੁਧਿਆਣੇ ਦਮੋਰੀਆ ਪੁਲ ਦੇ ਕੋਲੇ ਗੋਲ ਮਾਰਕੀਟ ਦੇ ਵਿੱਚ ਪਏ ਨੂੰ ਲੈ ਕੇ ਆਏ ਚੱਕ ਕੇ। ਉੱਥੇ ਦੁਕਾਨਾਂ ਦੇ ਬਾਹਰ ਫੁੱਟਪਾਥ ਤੇ ਬਾਪੂ ਇੰਨੀ ਮਾੜੀ ਹਾਲਤ 'ਚ ਪਿਆ ਸੀ, ਮੱਖੀਆਂ ਹੀ ਮੱਖੀਆਂ, ਗੰਦ ਨਾਲ ਲਿਬੜਿਆ ਹੋਇਆ, ਹੱਡੀਆਂ ਦਾ ਪਿੰਜਰ, ਭੁੱਖਾ ਪਿਆਸਾ ਉੱਥੇ ਪਿਆ ਸੀ। ਤੇ ਲੋਕਾਂ ਦੇ ਦੱਸਣ ਮੁਤਾਬਕ ਬਾਪੂ ਕਈ ਸਾਲਾਂ ਤੋਂ ਉਸੇ ਮਾਰਕੀਟ 'ਚ ਰਹਿੰਦਾ ਸੀ। ਕੁਛ ਇਹਨੂੰ ਪੈਨਸ਼ਨ ਆਉਂਦੀ ਸੀਗੀ, ਜਦੋਂ ਉਹ ਪੈਸੇ ਆਉਂਦੇ ਸੀ ਉਦੋਂ ਇਹ ਸ਼ਰਾਬ ਪੀ ਜਾਂਦਾ ਰਹਿੰਦਾ, ਤੇ ਨਹੀਂ ਤਾਂ ਇਹਨੇ ਉੱਥੋਂ ਕਿਸੇ ਨੇ ਇਹਨੂੰ ਸੌ ਦੇਤਾ, ਪੰਜਾਹ ਦੇਤਾ, ਇਹਨੇ ਸ਼ਰਾਬ ਪੀ ਲੈਣੀ ਆ। ਰੋਟੀ ਖਾਣ ਦੀ ਵੀ ਸੋਝੀ ਨਹੀਂ ਸੀ, ਰੋਟੀ ਕੋਈ ਦੇ ਦਿੰਦਾ ਸੀ ਤਾਂ ਖਾ ਲੈਂਦਾ ਸੀ, ਪਰ ਕਦੇ ਮੁੱਲ ਰੋਟੀ ਨਹੀਂ ਸੀ ਖਾਧੀ, ਕਿਉਂਕਿ ਮੁੱਲ ਤਾਂ ਸ਼ਰਾਬ ਹੀ ਲੈਂਦਾ ਸੀ ਇਕੱਲੀ। ਤੇ ਉੱਥੇ ਨੇੜੇ ਭਰਾ ਦਾ ਘਰ ਵੀ ਸੀ, ਜਿਹੜੇ ਰੰਗੀ ਵਸਦੇ ਆ, ਸਭ ਕੁਛ ਆ ਘਰ 'ਚ ਮਹਾਰਾਜ ਦਾ ਦਿੱਤਾ ਹੋਇਆ। ਉਹਨਾਂ ਦੇ ਨਾਲ ਵੀ ਬਾਪੂ ਦਾ ਕੋਈ ਜ਼ਿਆਦਾ ਸੰਬੰਧ ਨਹੀਂ ਸੀ, ਕਿਉਂਕਿ ਨਸ਼ੇ ਦੇ ਵਿੱਚ ਲਿਪਤ ਰਹਿਣਾ, ਆਪਦੀ ਵੀ ਸੋਝੀ ਨਹੀਂ ਸੀ, ਪਰਿਵਾਰ ਦੀ ਜਾਂ ਰਿਸ਼ਤੇਦਾਰਾਂ ਦੀ ਤਾਂ ਕੀ ਹੋਣੀ ਹੈ।
ਤੇ ਫਿਰ ਜਦੋਂ ਐਸਾ ਕੋਈ ਵਕਤ ਆਉਂਦਾ ਜਦੋਂ ਬੰਦਾ ਮੰਜੇ ਤੇ ਪੈ ਜਾਂਦਾ, ਚੱਲਣ ਫਿਰਨ ਜੋਗਾ ਨਹੀਂ ਰਹਿੰਦਾ, ਫਿਰ ਉਦੋਂ ਕੌਣ ਪੁੱਛਦਾ? ਉਦੋਂ ਕੋਈ ਨੇੜੇ ਨਹੀਂ ਆਉਂਦਾ, ਉਹ ਤਾਂ ਚੰਗੇ ਭਲਿਆਂ ਦੇ ਨੇੜੇ ਨਹੀਂ ਆਉਂਦਾ। ਇਹਦੀਆਂ ਤਾਂ ਆਪਦੀਆਂ ਹੀ ਗਲਤੀਆਂ ਬਥੇਰੀਆਂ ਸੀ ਬਾਪੂ ਦੀਆਂ। ਤਾਂ ਫਿਰ ਜਦੋਂ ਸਾਨੂੰ ਕਾਲ ਕੀਤੀ, ਉੱਥੇ ਆਸ-ਪਾਸ ਦੇ ਲੋਕਾਂ ਨੇ ਵੀਡੀਓ ਬਣਾ ਕੇ ਭੇਜੀ। ਸੱਤ ਚਾਰ ਵੀਹ ਸੌ ਪੱਚੀ ਨੂੰ ਬਾਪੂ ਜੀ ਨੂੰ ਲੈ ਕੇ ਆਏ ਸੀ ਤੇ ਚੌਵੀ ਵੀਹ ਚਾਰ ਪੱਚੀ ਨੂੰ ਬਾਪੂ ਚੜ੍ਹਾਈ ਕਰ ਗਏ। ਤੇਰਾਂ ਦਿਨਾਂ ਦਾ ਸਫ਼ਰ ਬਾਪੂ ਨੇ manukhta di sewa ਦੇ ਵਿੱਚ ਬਿਤਾਇਆ। ਤੇ ਬਾਪੂ ਜੀ ਦਾ ਇਹ ਤੇਰਾਂ ਦਿਨਾਂ ਦਾ ਜਿਹੜਾ ਸਫ਼ਰ ਸੀ, ਇਹ ਅਸੀਂ ਆਪਣੇ ਵੱਲੋਂ, ਸਾਡੀ ਟੀਮ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ ਤਨੋਂ ਮਨੋਂ ਸੇਵਾ ਨਿਭਾਉਣ ਦੀ, ਇਲਾਜ ਹਰ ਸੰਭਵ ਕੋਸ਼ਿਸ਼ ਕੀਤੀ ਗਈ। ਉਸੇ ਦਿਨ ਤੋਂ ਹੀ ਬਾਪੂ ਜੀ ਹਸਪਤਾਲ 'ਚ ਦਾਖਲ ਸੀ, ਆਈ ਸੀ ਯੂ ਦੇ ਵਿੱਚ ਸੀਗੇ, ਵੈਂਟੀਲੇਟਰ 'ਤੇ ਚੱਲ ਰਹੇ ਸੀ ਕਈ ਦਿਨਾਂ ਤੋਂ। ਜਦੋਂ ਜਾ ਕੇ ਬਾਪੂ ਨੂੰ ਚੱਕਿਆ, ਬਾਪੂ ਨੂੰ ਪਾਣੀ ਦੀ ਪਿਆਸ ਇੰਨੀ ਲੱਗੀ ਹੋਈ ਸੀ, ਮੂੰਹ ਸੁੱਕਿਆ ਹੋਇਆ ਸੀ। ਉਹ ਮੈਂ ਆਪਣੇ ਹੱਥ ਨਾਲ ਜਦੋਂ ਬਾਪੂ ਜੀ ਨੂੰ ਪਾਣੀ ਪਿਲਾਇਆ, ਬਸ ਉਹ ਆਖਰੀ ਪਾਣੀ ਜਿਹੜਾ ਬਾਪੂ ਨੇ ਸਾਡੇ ਹੱਥੋਂ ਪੀਤਾ। ਉਦੋਂ ਬਾਅਦ ਤਾਂ ਬਾਪੂ ਦੇ ਗਲੂਕੋਸ਼ ਲੱਗੇ ਰਹੇ, ਬਾਪੂ ਦੇ ਇੰਜੈਕਸ਼ਨ ਲੱਗਦੇ ਰਹੇ, ਨੱਕ 'ਚ ਪਾਈਪ ਪਾਤੀ, ਉਹਦੇ ਰਾਹੀਂ ਫੂਡ ਦਿੰਦੇ ਰਹੇ। ਮੂੰਹ ਰਾਹੀਂ ਖਾਣ ਪੀਣ ਜੋਗਾ ਤਾਂ ਹੈ ਹੀ ਨਹੀਂ ਸੀ ਬਾਪੂ। ਫਿਰ ਜਿੱਦਣ ਅੰਤਿਮ ਸੰਸਕਾਰ ਕਰਨਾ ਸੀ, ਤਿੰਨ ਦਿਨ ਫਿਰ ਅਸੀਂ ਲੇਟ ਕੀਤਾ, ਬਾਪੂ ਦਾ ਘਰ ਲੱਭਿਆ, ਬਾਪੂ ਦੇ ਪਰਿਵਾਰ ਤੱਕ ਪਹੁੰਚ ਕੀਤੀ। ਅੱਜ ਵੀ ਬਾਪੂ ਦਾ ਭਤੀਜਾ ਅਭਿਨਵ ਤੇ ਅੰਕੁਰ ਪਹੁੰਚੇ ਆ ਅੰਤਿਮ ਅਰਦਾਸ ਦੇ ਵਿੱਚ, ਬਾਪੂ ਦੇ ਅੰਤਿਮ ਸੰਸਕਾਰ ਤੇ ਵੀ ਆਏ ਸੀ ਇਹ ਦੋਨੋਂ ਭਰਾ। ਸ਼ੁਕਰੀਆ ਇਹਨਾਂ ਦਾ। ਚਲੋ ਘੱਟੋ ਘੱਟ ਜਗਦੀਸ਼ ਚੰਦਰ ਮਾੜਾ ਸੀ, ਚੰਗਾ ਸੀ, ਜਿੱਦਾਂ ਦਾ ਵੀ ਸੀ, ਉਹਦੇ ਜਾਣ ਤੋਂ ਬਾਅਦ ਆਪਾਂ ਉਹਦੀਆਂ ਕਾਹਦੀਆਂ ਕਮੀਆਂ ਤੇ ਉਹਦੀਆਂ ਕਾਹਦੀਆਂ ਬੁਰਾਈਆਂ ਦੇਖਣੀਆਂ। ਆਪਣਾ ਇਨਸਾਨ ਹੋਣ ਦਾ ਆਪਾਂ ਫਰਜ਼ ਨਿਭਾਈਏ। ਜੋ ਸਾਨੂੰ ਡਿਊਟੀ ਬਖਸ਼ੀ ਸੀ ਵਾਹਿਗੁਰੂ ਜੀ ਨੇ, ਸਾਡੇ ਵੱਲੋਂ ਜਿੰਨਾ ਕੁ ਯਤਨ ਹੋ ਸਕਦਾ ਸੀ ਕੀਤਾ। ਕੋਈ ਕਮੀ ਰਹਿ ਗਈ ਹੋਵੇ, ਕੋਈ ਗੁਸਤਾਖੀ ਹੋ ਗਈ ਹੋਵੇ, ਅਕਾਲ ਪੁਰਖ ਵਾਹਿਗੁਰੂ ਬਖਸ਼ਣ ਯੋਗ ਨੇ। ਸੱਚੇ ਪਾਤਸ਼ਾਹ ਮਹਾਰਾਜ ਜੀ ਸਮੱਤ ਬੁੱਧੀ ਬਖਸ਼ਿਓ, ਅੱਗੋਂ ਤੋਂ ਚੰਗੀ ਸੇਵਾ ਕਰਨ ਦਾ ਬਲ ਬਖਸ਼ਿਓ। ਧੰਨਵਾਦ ਆ ਤੇਂਦਰ ਸਿੰਘ ਦਾ ਵੀਰ ਦਾ, ਜਿਨ੍ਹਾਂ ਨੇ ਸਾਨੂੰ ਦੱਸਿਆ ਸੀ, ਵੀਡੀਓ ਬਣਾ ਕੇ ਭੇਜੀ ਸੀ, ਜਿਨ੍ਹਾਂ ਦੇ ਕਰਕੇ ਸਾਨੂੰ ਬਾਪੂ ਜੀ ਬਾਰੇ ਪਤਾ ਲੱਗ ਸਕਿਆ। ਤੇ ਬਾਪੂ ਜੀ ਦੇ ਅੱਜ ਅਮਨ ਅੰਤਿਮ ਅਰਦਾਸ ਦੇ ਵਿੱਚ ਪਹੁੰਚੇ ਸਾਰੇ ਵੀਰਾਂ ਤੇ ਭੈਣਾਂ ਨੂੰ ਜੀ ਆਇਆਂ ਵੀ ਆਖਦੇ ਹਾਂ, ਧੰਨਵਾਦ ਵੀ ਕਰਦੇ ਹਾਂ ਤੇ ਬੇਨਤੀ ਵੀ ਕਰਦੇ ਹਾਂ ਵੀ ਬਾਪੂ ਜਗਦੀਸ਼ ਚੰਦਰ ਜੀ ਦੀ ਆਤਮਾ ਦੀ ਸ਼ਾਂਤੀ ਲਈ ਆਪਾਂ ਸਾਰੇ ਰਲ ਮਿਲ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕੀਤੀ ਆ।
ਗੁਰੂ ਸਾਹਿਬ ਇਹਨਾਂ ਨੂੰ ਆਪਣੇ ਚਰਨਾਂ 'ਚ ਜਗ੍ਹਾ ਦੇਣ। ਆਪਾਂ ਸਾਰੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀਏ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।